ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਜੇ Samajik Halchal News ਚੈਨਲ ਤੇ ਮੈਂ ਤੁਹਾਡਾ ਦੋਸਤ Balwinder Singh Shergill, RTI social media activist. ਤੇ ਇਹ DMU ਗੱਡੀ ਹੈ ਜੀ, ਜਿਹੜੀ ਪਠਾਨਕੋਟ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਆਉਂਦੀ ਆ ਤੇ ਕੱਲ੍ਹ ਨੂੰ ਇਹ ਗੱਡੀ ਬੰਦ ਹੋਣ ਵਾਲੀ ਆ। ਤੇ ਬਹੁਤ ਸਾਰੇ ਕੁਝ ਸੱਜਣਾਂ ਨੇ ਕਿਹਾ ਕਿ ਗੱਡੀ ਦਾ ਬੰਦ ਹੋਣ ਦਾ ਕਾਰਨ ਇਹ ਆ ਕਿ ਗੱਡੀ ਦੇ ਵਿੱਚ ਸਵਾਰੀ ਬਹੁਤ ਘੱਟ ਆ। ਪਰ ਮੈਂ ਸ਼ਾਸਨ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਗੱਡੀ ਦੀ ਬਿਲਕੁਲ ਜਿਹੜੀ ਆ ਨਾ ਸੀਟਾਂ ਪੁਰ ਨੇ, ਗੱਡੀ ਕੋਈ ਖਾਲੀ ਨਹੀਂ ਆ ਤੇ ਸਾਰੀਆਂ ਹੀ ਸਵਾਰੀਆਂ ਜਿਹੜੀਆਂ ਟਿਕਟਾਂ ਲੈ ਕੇ ਚੜ੍ਹਦੀਆਂ ਨੇ, ਇਹਦੇ ਵਿੱਚ ਸ਼ੱਕ ਕੋਈ ਨਹੀਂ। ਹਾਲਾਂਕਿ ਇੱਕ ਡੱਬੇ ਦੀ ਮੈਂ ਮੂਵੀ ਬਣਾ ਰਿਹਾ, ਇਸ ਤੋਂ ਬਾਅਦ ਉਤਰ ਕੇ ਮੈਂ ਦੂਜੀ ਗੱਡੀ ਦੀ ਮੂਵੀ ਬਣਾਉਂਗਾ। ਜਿਹੜੇ ਲੋਕ ਕਹਿੰਦੇ ਨੇ ਜਾਂ ਗਾਰਡ ਜਾਂ ਡਰਾਈਵਰ ਕਿ ਗੱਡੀ ਦੇ ਵਿੱਚ ਕੋਈ ਸਵਾਰੀ ਨਹੀਂ ਹੁੰਦੀ, ਇਸ ਕਰਕੇ ਗੱਡੀ ਬੰਦ ਹੋਣੀ ਚਾਹੀਦੀ ਆ, ਪਰ ਪੰਜਾਬ ਸਰਕਾਰ ਔਰ ਸਟੇਟ ਸਰਕਾਰ ਨੂੰ ਵੀ ਮੇਰੀ ਬੇਨਤੀ ਆ ਕਿ ਇਹਦੇ ਤੇ ਸੰਗਿਆਨ ਲਿਆ ਜਾਵੇ। ਕੋਈ ਪੰਜਾਬ ਦੇ ਵਿੱਚ ਧੁੰਦ ਨਹੀਂ ਪੈ ਰਹੀ, ਜੇ ਧੁੰਦ ਦੇ ਕਾਰਨ ਗੱਡੀ ਬੰਦ ਹੋ ਰਹੀ ਹੈ ਤੇ ਫਿਰ ਤੇ ਆਪਾਂ ਕੁਝ ਕਹਿ ਸਕਦੇ ਆ, ਪਰ ਇੰਨੇ ਲੋਕ ਕੰਮਾਂ ਕਾਰਾਂ ਤੇ ਜਾਣ ਵਾਲੇ ਨੇ, ਬੱਚੇ ਪੜ੍ਹਦੇ ਨੇ, ਜੇ ਗੱਡੀ ਬੰਦ ਹੁੰਦੀ ਆ ਤਾਂ ਬੜੀ ਮੰਦਭਾਗੀ ਘਟਨਾ ਹੈ। ਸੋ ਸ਼ਾਸਨ ਪ੍ਰਸ਼ਾਸਨ ਨੂੰ, ਪੰਜਾਬ ਸਟੇਟ ਨੂੰ ਔਰ ਦਿੱਲੀ ਸਰਕਾਰ ਨੂੰ ਬੇਨਤੀ ਆ ਕਿ ਗੱਡੀ ਜਿਹੜੀ ਆ DMU ਬੰਦ ਨਾ ਹੋਵੇ।
ਸਾਰੇ ਦਿਹਾੜੀਦਾਰ ਬੰਦੇ।
ਹਾਂਜੀ ਭਾਜੀ, ਤੁਸੀਂ ਕਿੱਥੋਂ ਆਉਂਦੇ ਜੇ ਜੀ ਜਨਾਬ ਜੀ? ਆਪਣਾ ਸ਼ੁਭ ਧਾਰੀਵਾਲ ਤੋਂ ਆਉਂਦੇ ਜੇ?
ਧਾਰੀਵਾਲ ਤੋਂ। ਧਾਰੀਵਾਲ।
ਅੱਛਾ ਅੱਛਾ, ਸੁਬੇ ਦੀ ਗੱਡੀ।
ਅਸੀਂ ਵੀ ਸਰ ਧਾਰੀਵਾਲ ਤੋਂ ਚੱਲਦੇ ਆ ਜੀ, ਅੰਮ੍ਰਿਤਸਰ ਆਉਂਦੇ ਦਿਹਾੜੀ ਲਾਉਣ।
ਹਾਂਜੀ।
ਅਸੀਂ ਤਾਂ ਕਹਿੰਦੇ ਆ ਵੀ ਪ੍ਰਸ਼ਾਸਨ ਨੂੰ ਵੀ ਇਹ ਬੱਸ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹਦੇ ਵਿੱਚ ਸਾਰੇ ਦਿਹਾੜੀਦਾਰ ਬੰਦੇ ਆਉਂਦੇ ਨੇ, ਰਾਤ ਨੂੰ ਮੁੜ ਕੇ 8:30 ਵਾਪਸ ਜਾਂਦੇ ਆ ਇਸੇ ਗੱਡੀ 'ਚ ਹੀ।
ਹਾਂ ਹੂੰ ਹੂੰ
ਇਹ ਸਵੇਰੇ 8:30 ਰਾਤ ਨੂੰ ਜਾਂਦੀ ਆ, ਸਵੇਰੇ ਉੱਥੋਂ 4:30 ਚੱਲਦੀ ਆ ਪਠਾਨਕੋਟੋਂ।
ਹਾਂਜੀ ਹਾਂਜੀ।
ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਆ ਵੀ ਇਹ ਗੱਡੀ ਬੰਦ ਨਹੀਂ ਹੋਣੀ ਚਾਹੀਦੀ।
ਅੱਛਾ ਅੱਛਾ ਅੱਛਾ, ਨਹੀਂ ਬੰਦ ਹੋਣੀ ਚਾਹੀਦੀ। ਹਾਂਜੀ ਭਾਜੀ, ਜੇ ਗੱਡੀ ਬੰਦ ਹੁੰਦੀ ਆ ਤੇ ਕੀ ਤੁਹਾਨੂੰ ਚੰਗਾ ਲੱਗੂਗਾ?
ਨਹੀਂ, ਬਹੁਤ ਮਾੜਾ ਜੀ ਜਨਾਬ, ਕਿਉਂਕਿ ਇਹ 2-3 ਸਾਲ ਹੋ ਗਏ ਜ਼ਿਆਦਾ ਹੀ ਬੰਦ ਕਰ ਕਰਕੇ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ।
ਹਾਂਜੀ
ਲੋਕਡਾਊਨ ਤੋਂ ਪਹਿਲਾਂ ਕਿੱਦਾਂ ਗੱਡੀਆਂ ਚੱਲਦੀਆਂ ਸੀ, ਉਦੋਂ ਕੋਈ ਧੁੰਦ ਨਹੀਂ ਪੈਂਦੀ, ਉਦੋਂ ਕਿੱਦਾਂ ਚੱਲਦੀ, ਹੁਣ ਹੀ ਇਹ ਕਿਉਂ ਧੁੰਦ ਜ਼ਿਆਦਾ ਇਹਨਾਂ ਨੂੰ ਜਾਪਣ ਡਿਆ ਪਈ।
ਬਿਲਕੁਲ। ਹਾਂ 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 ਬਿਲਕੁਲ ਠੀਕ ਹੈ ਬਾਪੂ ਜੀ, ਗੱਡੀ ਜਿਹੜੀ ਬੰਦ ਹੋਣੀ ਬੜੀ ਮੰਦਭਾਗੀ ਘਟਨਾ ਆ।
ਹਾਂਜੀ।
ਬਹੁਤ ਮੰਦਭਾਗੀ ਸਾਡੇ ਵਾਸਤੇ, ਦਿਹਾੜੀ ਵਾਸਤੇ ਤਾਂ ਬਹੁਤ ਮੁਸ਼ਕਿਲ ਆ ਜੀ, ਬਹੁਤ ਮੁਸ਼ਕਿਲ।
ਹਾਂਜੀ, ਬਹੁਤ ਸਾਰੇ ਦਿਹਾੜੀਦਾਰ ਵੀ ਜਾ ਰਹੇ ਨੇ, ਬੱਚੇ ਵੀ ਪੜ੍ਹਦੇ ਨੇ, ਜਿਨ੍ਹਾਂ ਨੇ ਕਾਲਜ ਜਾਣਾ ਉਹ ਵੀ ਵਿਚਾਰੇ ਤਿਆਰ ਹੋ ਕੇ ਬੱਚੇ ਆਉਂਦੇ ਨੇ, ਦਿਹਾੜੀਦਾਰ ਨੇ, ਤੇ ਜੇ ਬੰਦ ਹੁੰਦੀ ਹੈ ਤੇ ਫਿਰ ਬਹੁਤ ਮਤਲਬ
ਭਾਜੀ, ਬੱਸਾਂ ਦੇ ਕਿਰਾਇਆ ਨਹੀਂ ਦਿੱਤੇ ਜਾਂਦੇ, ਸਾਡੇ ਤੇ ਇਹੋ ਹੀ ਮੁਸ਼ਕਿਲ ਪਿਆ। ਸਾਡੀ ਪ੍ਰਾਰਥਨਾ ਵਾ ਕਿ ਗੱਡੀ ਚੱਲਦੀ ਰਹੇ ਚੰਗਾ।
ਧੰਨਵਾਦ ਹੈ ਜੀ। ਹਾਂ
ਗੱਡੀ ਨਹੀਂ ਬੰਦ ਹੋਣੀ ਚਾਹੀਦੀ।
ਹਾਂਜੀ ਭਾਜੀ,
ਗੱਡੀ ਨਹੀਂ ਭਾਜੀ ਬੰਦ ਹੋਣੀ ਚਾਹੀਦੀ ਜੀ।
ਧੰਨਵਾਦ।
ਹਾਂਜੀ ਹਾਂਜੀ।
ਇਹ ਜੇ ਜੀ ਜਨਤਾ ਦੀ ਆਵਾਜ਼, ਤੇ ਜਿਹੜੇ ਲੋਕ ਵੋਟਾਂ ਲੈ ਕੇ ਮੁੜ ਕੇ ਜਨਤਾ ਦੀ ਸਾਰ ਨਹੀਂ ਲੈਂਦੇ, ਉਹਨਾਂ ਨੂੰ ਇੱਕ ਵਾਰ ਜ਼ਰੂਰ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ ਆ ਤੇ ਗੱਡੀ ਜਿਹੜੀ ਆ ਪ੍ਰੋਪਰ ਚੱਲਦੀ ਰਹਿਣੀ ਚਾਹੀਦੀ ਹੈ ਜੀ।
ਹਾਂਜੀ।
ਤੇ Samajik Halchal News ਚੈਨਲ ਵੇਖ ਰਹੇ ਦਰਸ਼ਕਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਦਾ ਹਾਂ ਜੀ। ਧੰਨਵਾਦ ਸਾਥੀਓ।
ਤੇ ਫੇਰ ਨਾ।